ਗਾਉਂਦੇ ਗਾਉਂਦੇ ਫਿਰ ਇੱਕ ਸਟੇਜ ਉਹ ਆ ਜਾਂਦੀ ਜਿੱਥੇ ਉਹਨਾਂ ਦਾ ਆਪਣਾ ਗਾਉਣਾ ਜਿਹੜਾ ਗਲਾ ਥੱਕ ਜਾਂਦਾ ਗਾ ਗਾ ਕੇ, ਫਿਰ ਜਿਹੜੀ ਨਵੀਂ ਪਨੀਰੀ ਆ ਬਹੁਤ ਸੋਹਣਾ ਪਰਫਾਰਮ ਕਰਨ ਲੱਗਦੀ ਆ। ਸੋ ਮੈਨੂੰ ਅੱਜ ਦੀ ਜਿਹੜੀ ਅਚੀਵਮੈਂਟ ਲੱਗੀ ਹੈ ਤਿੰਨ ਬੱਚਿਆਂ ਦੀ ਜਿਹੜੇ ਸਰ ਨੇ ਤਿਆਰ ਕੀਤੇ ਆ, ਸੋ ਇਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਲਗਾ ਦਿਓ। ਮੈਂ ਕੁਝ ਕੁ ਸਾਲ ਹੋਏ ਲਿਖਣਾ ਸ਼ੁਰੂ ਕੀਤਾ ਹੈ, ਸੋ ਆਪਣਾ ਲਿਖਿਆ ਇੱਕ ਗੀਤ ਮੈਂ ਇੱਕ ਵਾਰੀ ਇਹ ਇਸ ਤੋਂ ਪਹਿਲਾਂ ਗਾਇਆ ਭਾਸ਼ਾ ਵਿਭਾਗ ਦੀ ਸਟੇਜ ਤੇ, ਤੇ ਅੱਜ ਕਾਲਜ 'ਚ ਗਾਉਣ ਲੱਗੀ ਹਾਂ। ਨਜ਼ਰ ਫਰਮਾਇਓ। ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ, ਇਹ ਦੁਨੀਆ ਸਭ ਦੀ ਸਾਂਝੀ ਏ, ਇਹ ਦੁਨੀਆ ਸਭ ਦੀ ਸਾਂਝੀ ਏ, ਨਾ ਤੇਰੀ ਏ ਨਾ ਮੇਰੀ ਏ। ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ। ਤੂੰ ਛੱਡ ਰੰਗ ਰੂਪ ਦਿਆਂ, ਛੱਡ ਰੰਗ ਰੂਪ ਦਿਆਂ, ਰੰਗ ਰੂਪ ਦਿਆਂ ਭੇਦਾਂ ਨੂੰ, ਛੱਡ ਰੰਗ ਰੂਪ ਦਿਆਂ ਭੇਦਾਂ ਨੂੰ, ਤੂੰ ਸਾਂਝ ਦਿਲਾਂ ਨਾਲ ਪਾ ਲੈਣੀ। ਛੱਡ ਰੰਗ ਰੂਪ ਦਿਆਂ ਭੇਦਾਂ ਨੂੰ, ਤੂੰ ਸਾਂਝ ਦਿਲਾਂ ਨਾਲ ਪਾ ਲੈਣੀ। ਇਸ ਦੇਹੀ ਦਾ ਨਾ ਮਾਣ ਕਰੀਂ ਹੋ, ਇਸ ਦੇਹੀ ਦਾ ਨਾ ਮਾਣ ਕਰੀਂ, ਇਸ ਦੇਹੀ ਦਾ ਨਾ ਮਾਣ ਕਰੀਂ, ਇਹ ਬਸ ਮਿੱਟੀ ਦੀ ਢੇਰੀ ਏ। ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ।
ਨਸ਼ਿਆਂ ਦੀ ਦਲਦਲ ਵਿੱਚ ਫਸ ਕੇ, ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਕਿੰਨੇ ਵਸਦੇ ਘਰ ਨੇ ਉਜੜ ਗਏ। ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਕਿੰਨੇ ਵਸਦੇ ਘਰ ਨੇ ਉਜੜ ਗਏ। ਮਾਰੋ ਹੰਭਲਾ ਨਵੀਆਂ ਨਸਲਾਂ ਲਈ, ਮਾਰੋ ਹੰਭਲਾ ਨਵੀਆਂ ਨਸਲਾਂ ਲਈ, ਕਿਉਂ ਢਾਈ ਬੈਠੇ ਢੇਰੀ ਵੇ? ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ, ਇਹ ਦੁਨੀਆ ਸਭ ਦੀ ਸਾਂਝੀ ਏ। ਇਹ ਦੁਨੀਆ ਸਭ ਦੀ ਸਾਂਝੀ ਏ, ਨਾ ਤੇਰੀ ਏ ਨਾ ਮੇਰੀ ਏ। ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ, ਤੂੰ ਨਾ ਕਰ ਮੇਰੀ ਮੇਰੀ ਵੇ।
ਦੋਸਤੋ, ਤੁਸੀਂ ਦੇਖ ਰਹੇ ਹੋ Nawan Zamana TV. ਅੱਜ ਅਸੀਂ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵੂਮਨ ਝਾੜ ਸਾਹਿਬ ਵਿਖੇ ਆਏ ਹੋਏ ਹਾਂ ਔਰ ਇਸ ਕਾਲਜ ਦੇ ਵਿੱਚ ਅੱਜ ਡਾਕਟਰ ਅਮਨਪ੍ਰੀਤ ਕੌਰ ਕੰਗ ਦੀ ਇੰਸਟਾਂਸ ਤੇ ਮਿਊਜ਼ਿਕ ਦਾ ਇੱਕ ਵਰਕਸ਼ਾਪ ਕੀਤੀ ਗਈ, ਕਿਉਂਕਿ ਡਾਕਟਰ ਅਮਨਦੀਪ ਕੌਰ ਕੰਗ ਵੀ ਮਿਊਜ਼ਿਕ ਦੀ ਟੀਚਰ ਨੇ। ਸੋ ਅੱਜ ਜਿਹੜੀ ਵਰਕਸ਼ਾਪ ਕੀਤੀ ਗਈ, ਉਹ ਸਮਰਾਲੇ ਤੋਂ ਡਾਕਟਰ ਗਵੀਸ਼ ਦੀ ਟੀਮ, ਜਿਹੜੇ ਕਿ ਸਵਰਕੀਰਤੀ ਮਿਊਜ਼ਿਕ ਜਿਹੜੀ ਇੰਸਟੀਟਿਊਸ਼ਨ ਚਲਾਉਂਦੇ ਹੈਗੇ, ਉਹਨਾਂ ਦੀ ਹੈਗੀ। ਉਹਨਾਂ ਦੀ ਟੀਮ ਸਾਰੀ ਇੱਥੇ ਆਈ ਹੋਈ ਹੈ ਤੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵੂਮਨ ਦੇ ਜਿਹੜੇ ਮਿਊਜ਼ਿਕ ਦੇ ਟੀਚਰ ਹੈ, ਡਾਕਟਰ ਅਮਨਪ੍ਰੀਤ ਕੌਰ ਕੰਗ, ਉਹ ਸਾਡੇ ਨਾਲ ਨੇ। ਡਾਕਟਰ ਅਮਨਪ੍ਰੀਤ ਕੌਰ ਕੰਗ ਜੀ, ਅੱਜ ਦਾ ਜਿਹੜਾ ਮਿਊਜ਼ਿਕ ਦਾ ਪ੍ਰੋਗਰਾਮ ਤੁਹਾਡੇ ਕਾਲਜ ਦੇ ਵਿੱਚ ਹੋਇਆ, ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ।
ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਸਵਰਕ੍ਰਿਤੀ ਸਕੂਲ ਸਮਰਾਲਾ ਤੋਂ ਡਾਕਟਰ ਗਵੀਸ਼ ਅਤੇ ਭਾਈ ਜੀ ਦਲਵੀਰ ਸਿੰਘ ਜੀ, ਇਹਨਾਂ ਨੇ ਮਿਲ ਕੇ ਤੇ ਇਹਨਾਂ ਦੇ ਜਿਹੜੇ ਵਿਦਿਆਰਥੀ ਸੀ, ਉਹਨਾਂ ਨੇ ਮਿਲ ਕੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਇਆ ਮੈਂ ਕਹੂੰਗੀ, ਕਿਉਂਕਿ ਸਭ ਨੇ ਮਿਲ ਕੇ ਇਸ ਤਰ੍ਹਾਂ ਇੱਕ ਲੜੀਵਾਰ ਇਸ ਪ੍ਰੋਗਰਾਮ ਨੂੰ ਬੱਚਿਆਂ ਦੇ ਸਾਹਮਣੇ ਪੇਸ਼ ਕੀਤਾ ਕਿ ਸਭ ਤੋਂ ਪਹਿਲਾਂ ਸ਼ਬਦ ਗਾਇਨ ਹੋਇਆ, ਉਸ ਤੋਂ ਬਾਅਦ ਧਾਰਮਿਕ ਗੀਤ, ਫਿਰ ਤਬਲੇ ਦੀ ਪੇਸ਼ਕਾਰੀ ਹੋਈ, ਫਿਰ ਧਾਰਮਿਕ ਗੀਤ ਹੋਇਆ ਤੇ ਸਾਰੇ ਵਿਦਿਆਰਥੀਆਂ ਨੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵਿਮਨ ਝਾੜ ਸਾਹਿਬ, ਜਿਵੇਂ ਕਿ ਪਹਿਲਾਂ ਤੁਸੀਂ ਸੁਣਿਆ ਕਿ ਇਸ ਕਾਲਜ ਦੇ ਵਿੱਚ ਹੀ ਇਸ ਪ੍ਰੋਗਰਾਮ ਨੂੰ ਅੱਜ ਮਾਣਿਆ ਗਿਆ। ਸਰ, ਕਾਲਜ ਦੇ ਸਾਰੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ ਇਸ ਪ੍ਰੋਗਰਾਮ ਨੂੰ।
ਕੀ ਮੋਟਿਵ ਸੀਗਾ? ਇੰਜੋਏ ਤਾਂ ਜ਼ਰੂਰ ਕੀਤਾ ਹੈਗਾ, ਬਟ ਤੁਹਾਡਾ ਕੀ ਐਜੂਕੇਸ਼ਨਲ ਕੀ ਮੋਟਿਵ ਸੀਗਾ?
ਐਜੂਕੇਸ਼ਨਲ ਮੋਟਿਵ ਇਹ ਸੀ ਜੀ, ਸਭ ਤੋਂ ਪਹਿਲਾਂ ਜਿਵੇਂ ਕਿ ਸੰਗੀਤ ਵਿਭਾਗ ਹੈ, ਤੁਸੀਂ ਦੱਸ ਰਹੇ ਸੀ, ਸੰਗੀਤ ਵਿਭਾਗ ਦੇ ਵਿੱਚ BA ਦੇ ਵਿੱਚ ਇਲੈਕਟਿਵ ਸਬਜੈਕਟ ਹੈ ਮਿਊਜ਼ਿਕ ਤੇ ਮਲਟੀ ਡਿਸਪਲਿਨਰੀ ਕੋਰਸ, ਇਸ ਤਰ੍ਹਾਂ ਦੋ ਵਿਸ਼ਿਆਂ ਦੇ ਵਿੱਚ ਸੰਗੀਤ ਪੜ੍ਹਾਇਆ ਜਾਂਦਾ ਹੈ। ਤੇ ਸੰਗੀਤ ਦਾ ਸਾਡੇ ਸਿੱਖਣ ਦਾ ਮੋਟਿਵ ਹੁੰਦਾ ਹੈ ਕਿ ਵੀ ਸਾਡੇ ਅੰਦਰ ਜਿਹੜੀ ਚੇਤਨਾ ਉਹਨੂੰ ਜਗਾਉਣਾ। ਤੇ ਪਹਿਲਾਂ ਹੀ ਅਸੀਂ ਗੱਲ ਕਰ ਰਹੇ ਸੀ ਕਿ ਸੰਗੀਤ ਹੈ ਜਿਹੜਾ ਉਹ ਮੈਥ, ਸਾਇੰਸ, ਆਰਟ ਸਾਰਿਆਂ ਨਾਲ ਜੁੜਿਆ ਹੋਇਆ ਹੈ। ਤਾਂ ਸਾਡਾ ਅੱਜ ਦਾ ਮੋਟਿਵ ਵੀ ਇਹੀ ਸੀ ਕਿ ਬੱਚਿਆਂ ਨੂੰ ਜਾਗਰਿਤ ਕਰਨਾ ਕਿ ਜਿਹੜਾ ਸੰਗੀਤ ਹੈ ਕੇਵਲ ਮਨੋਰੰਜਨ ਦਾ ਸਾਧਨ ਨਹੀਂ, ਇਹ ਸਾਡੀ ਆਤਮਾ ਦੀ ਵੀ ਖੁਰਾਕ ਹੈ, ਜਿੱਥੇ ਕਿ ਇਹ ਸਾਨੂੰ ਮੈਂਟਲੀ ਫਿਟ ਕਰਦਾ ਹੈ। ਤੇ ਨਾਲ ਨਾਲ ਅਸੀਂ ਦੇਖਦੇ ਹਾਂ ਕਿ ਜਿਹੜੇ ਫਿਜ਼ੀਕਲ ਫਿਟਨੈਸ ਵਾਲੇ ਜਿਹੜੇ ਵੀ ਸੈਂਟਰਸ ਨੇ, ਉੱਥੇ ਵੀ ਸੰਗੀਤ ਦਾ ਸਹਾਰਾ ਲਿਆ ਜਾਂਦਾ ਹੈ।
ਡਾਕਟਰ ਅਮਨਦੀਪ ਕੌਰ, ਮਿਊਜ਼ਿਕ ਦੀ ਜਿਹੜੀ ਸਟੱਡੀ ਹੈਗੀ ਹੈ, ਉਹਦੇ ਵਾਸਤੇ ਬੱਚਿਆਂ ਦਾ ਜਿਹੜਾ ਰੋਜ਼ਗਾਰ ਦੀ ਕੀ ਸੰਭਾਵਨਾਵਾਂ, ਉਹਦੇ ਬਾਰੇ ਜਾਣਕਾਰੀ।
ਜੀ ਬਿਲਕੁਲ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ। ਰੋਜ਼ਗਾਰ ਦੀਆਂ ਸੰਭਾਵਨਾਵਾਂ ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਤਾਂ ਸਾਡੇ ਦਿਮਾਗ 'ਚ ਇਹ ਆਉਂਦਾ ਕਿ ਬੱਚਾ ਪ੍ਰੋਫੈਸ਼ਨਲ ਸਿੰਗਰ ਬਣ ਸਕਦਾ ਹੈ। ਉਸ ਤੋਂ ਬਾਅਦ ਅਸੀਂ ਟੀਚਿੰਗ 'ਚ ਆ ਸਕਦੇ ਹਾਂ। ਕਈਆਂ ਦਾ ਇੱਛਾ ਇਹ ਹੁੰਦੀ ਹੈ ਕਿ ਪ੍ਰੋਫੈਸ਼ਨਲੀ ਨਹੀਂ ਆਉਣਾ, ਜਿਵੇਂ ਮੈਂ ਇਹਦੀ ਉਦਾਹਰਣ ਆ, ਬੜੀ ਵਾਰੀ ਮੌਕੇ ਮਿਲੇ ਪ੍ਰੋਫੈਸ਼ਨਲ ਸਿੰਗਰ ਬਣਨ ਦੇ, ਪਰ ਮੇਰੀ ਇੱਛਾ ਨਹੀਂ ਸੀ ਉਸ ਪਾਸੇ ਜਾਣ ਦੀ। ਮੇਰੀ ਇੱਛਾ ਸੀ ਕਿ ਸੰਗੀਤ ਨੂੰ ਸਿਰਫ ਪ੍ਰੋਫੈਸ਼ਨਲਿਜ਼ਮ ਨਾਲ ਨਾ ਜੋੜ ਕੇ ਇੱਕ ਅਧਿਆਪਨ ਦੇ ਵਿੱਚ ਵੀ ਇਹਨੂੰ ਦੇਖਿਆ ਜਾ ਸਕਦਾ ਕਿ ਜਿੱਥੇ ਅਸੀਂ ਹਰ ਤਰ੍ਹਾਂ ਦਾ ਸੰਗੀਤ ਬੱਚਿਆਂ ਨੂੰ ਸਿਖਾਈਏ। ਸੋ ਅਧਿਆਪਕ ਬਣ ਸਕਦੇ ਆ। ਇੱਕ ਸਰ ਇਹਦੇ ਵਿੱਚ ਜਰਨਲਿਜ਼ਮ ਦੇ ਵਿੱਚ ਮਿਊਜ਼ਿਕ ਬਹੁਤ ਵੱਡਾ ਖੇਤਰ ਹੈ ਕਿ ਜਿਹੜਾ ਮਿਊਜ਼ਿਕ ਸੈਕਸ਼ਨ ਹੈ ਉਹਨੂੰ ਕੇਟਰ ਉਹੀ ਬੰਦਾ ਕਰੂਗਾ ਜਿਹਨੂੰ ਸੰਗੀਤ ਦੀ ਸਮਝ ਹੈ। ਇਸ ਤੋਂ ਇਲਾਵਾ ਸਟੂਡੀਓ ਵਰਕ ਬੱਚੇ ਸਿੱਖ ਸਕਦੇ ਆ, ਆਪਣਾ ਸਟੂਡੀਓ ਚਲਾ ਸਕਦੇ ਆ। ਅੱਜ ਕੱਲ੍ਹ ਇਹ ਕੰਮ ਬਹੁਤ ਜ਼ਿਆਦਾ ਪੀਕ ਤੇ ਹੈ। ਸੋ ਇਸ ਇਲਾਵਾ ਇਹਦੇ ਨਾਲ ਜੁੜੇ ਹੋਰ ਛੋਟੇ ਛੋਟੇ ਬਹੁਤ ਸਾਰੇ ਪ੍ਰੋਫੈਸ਼ਨ।
ਮਿਊਜ਼ੀਕਲ ਇੰਸਟਰੂਮੈਂਟਸ ਦਾ ਕੀ ਰੋਲ ਹੈਗਾ ਮਿਊਜ਼ਿਕ ਦੇ ਵਿੱਚ?
ਇੰਸਟਰੂਮੈਂਟਸ ਇਸ ਤਰ੍ਹਾਂ ਨੇ ਜੀ, ਅਸੀਂ ਕਹਿੰਦੇ ਹਾਂ ਕਿ ਜਿਵੇਂ ਗਾਇਨ ਹੈ ਉਹ ਸਰਵ ਸ਼੍ਰੇਸ਼ਟ ਹੈ, ਉਸ ਤੋਂ ਬਾਅਦ ਨ੍ਰਿਤ ਤੇ ਫਿਰ ਵਾਦਨ। ਵਾਦਨ ਹੈ ਜਿਹੜਾ ਸਾਡੇ ਸੰਗੀਤ ਨੂੰ ਚਾਰ ਚੰਨ ਲਾ ਦਿੰਦਾ। ਸੋ ਬਿਨਾਂ ਸਾਜ਼ ਤੋਂ ਜਿਹੜਾ ਗਾਇਨ ਹੈ ਉਹ ਵੀ ਅਧੂਰਾ ਲੱਗਦਾ, ਤਾਂ ਵਾਦਨ ਦਾ ਤਾਂ ਬਹੁਤ ਮੇਜਰ ਰੋਲ ਹੈ। ਤੇ ਵਾਦਨ ਦੇ ਵਿੱਚ ਬੱਚੇ ਤਬਲਾ ਸਿੱਖ ਸਕਦੇ ਆ, ਹਾਰਮੋਨੀਅਮ, ਗਿਟਾਰ, ਕੀਬੋਰਡ, ਇਸ ਤਰ੍ਹਾਂ ਦੇ ਬਹੁਤ ਸਾਰੇ ਇੰਸਟਰੂਮੈਂਟਸ ਨੇ ਤੇ ਇਹਨਾਂ ਦੀ ਪ੍ਰੋਫੈਸ਼ਨ ਦੇ ਵਿੱਚ ਵੀ ਡਿਮਾਂਡ ਹੈ।
ਅੱਜ ਕੱਲ੍ਹ ਡਾਕਟਰ ਸਾਹਿਬ, ਜਿਹੜਾ ਸਟਰੀਟ ਮਿਊਜ਼ਿਕ ਚੱਲ ਰਿਹਾ ਹੈਗਾ ਤੇ ਉਹਦਾ ਕੀ ਇੰਪੈਕਟ ਹੈਗਾ ਯੰਗ ਜਨਰੇਸ਼ਨ ਤੇ?
ਸਟਰੀਟ ਮਿਊਜ਼ਿਕ ਤੋਂ ਤੁਹਾਡਾ ਕੀ ਭਾਵ ਹੈ ਜੀ?
ਆ ਜਿਹੜੇ ਆਪਣਾ ਜਿਹੜਾ ਦੇਖਦਾ ਅੱਜ ਕੱਲ੍ਹ ਉਹੀ ਆਪਣਾ ਗਾਇਕ ਬਣ ਜਾਂਦਾ ਹੈਗਾ ਤੇ ਅਸ਼ਲੀਲਤਾ ਜਿਹੜੀ ਹੈਗੀ ਉਹਦੇ ਚ ਬਹੁਤ ਜ਼ਿਆਦਾ।
ਸਰ, ਇੱਥੇ ਹੀ ਜਿਹੜੇ ਮਿਊਜ਼ਿਕ ਸਕੂਲਸ ਆ ਨਾ, ਉਹਨਾਂ ਦਾ ਰੋਲ ਇੱਥੇ ਹੀ ਸ਼ੁਰੂ ਹੁੰਦਾ। ਇੱਥੇ ਬੱਚਿਆਂ ਨੂੰ ਬਕਾਇਦਾ ਸੰਗੀਤ ਦੀ ਜਿਹੜੀ ਅਹਿਮੀਅਤ ਹੈ, ਜਿਹੜੀ ਕਿ ਸਮਾਜ ਲਈ ਬਹੁਤ ਜ਼ਰੂਰੀ ਚੀਜ਼ ਹੈ ਸੰਗੀਤ ਦੀ, ਉਹ ਚੀਜ਼ ਸਮਝਾਈ ਜਾਂਦੀ ਹੈ ਕਿ ਵਧੀਆ ਕਾਵਿ ਪੇਸ਼ ਕਰਨਾ ਸੰਗੀਤ ਦੇ ਰਾਹੀਂ ਸਭ ਤੋਂ ਜ਼ਰੂਰੀ ਹੈ। ਸੰਗੀਤ ਨੂੰ ਜੇ ਇੱਕ ਪਾਸੇ ਰੱਖ ਦਈਏ ਤਾਂ ਕਾਵਿ ਹੈ ਜਿਹੜਾ, ਸਾਹਿਤ ਹੈ, ਉਹ ਬਹੁਤ ਵੱਡਾ ਰੋਲ ਅਦਾ ਕਰਦਾ ਸਾਡੇ ਸਮਾਜ ਨੂੰ ਸੇਧ ਦੇਣ ਲਈ, ਸਾਡੇ ਬੱਚਿਆਂ ਨੂੰ ਬਹੁਤ ਚੰਗੀਆਂ ਗੱਲਾਂ ਸਿਖਾਉਣ ਲਈ। ਸੋ ਸਟਰੀਟ ਮਿਊਜ਼ਿਕ ਦੇ ਮੈਂ ਹੱਕ ਵਿੱਚ ਨਹੀਂ ਹਾਂ। ਮੈਨੂੰ ਇਹ ਕਿ ਬੱਚਾ ਬਕਾਇਦਾ ਚੰਗੀ ਸੰਗੀਤ ਦੀ ਸਿੱਖਿਆ ਲਵੇ ਔਰ ਜੇ ਗੁਰੂ ਹੈ, ਗੁਰੂ ਬਿਲਕੁਲ ਬੱਚੇ ਨੂੰ ਚੰਗਾ ਗਾਉਣ ਲਈ ਹੀ ਪ੍ਰੇਰਿਤ ਕਰੇਗਾ।
ਪਰ ਜਿਹੜਾ ਕਲਾਸੀਕਲ ਮਿਊਜ਼ਿਕ ਹੈ ਔਰ ਜਿਹੜਾ ਆਮ ਜਨਰਲ ਮਿਊਜ਼ਿਕ ਹੈਗਾ, ਜਿਹੜਾ ਸੰਗੀਤ ਹੈਗਾ ਜਾਂ ਜੋ ਫੋਕ ਮਿਊਜ਼ਿਕ ਹੈਗਾ, ਉਹਦੇ 'ਚ ਕਿਸ ਤਰ੍ਹਾਂ ਦਾ ਤਾਲਮੇਲ ਹੈਗਾ ਜਿਹੜੀ ਸਾਡੀ ਫੋਕ ਮਿਊਜ਼ਿਕ ਤੇ ਕਲਾਸੀਕਲ ਮਿਊਜ਼ਿਕ ਦੇ ਵਿੱਚ?
ਸਰ, ਸੰਗੀਤ ਦੀ ਜੇ ਅਸੀਂ ਜੜ ਤੱਕ ਜਾਈਏ ਨਾ, ਸ਼ਾਸਤਰੀ ਸੰਗੀਤ ਦੀ, ਤਾਂ ਸੰਗੀਤ ਦੀਆਂ ਦੋ ਧਾਰਾਵਾਂ ਸੀ, ਇੱਕ ਮਾਰਗੀ ਤੇ ਇੱਕ ਦੇਸ਼ੀ। ਜਿਹੜਾ ਮਾਰਗੀ ਸੰਗੀਤ ਹੈ ਉਹ ਕਲਾਸੀਕਲ ਹੈ, ਉਹ ਦੇਸ਼ੀ ਫੋਕ ਚੋਂ ਹੀ ਨਿਕਲਿਆ। ਸੋ ਜਿਹੜਾ ਲੋਕ ਸੰਗੀਤ ਹੈ ਉਹ ਤਾਂ ਸਾਡੀ ਮੇਨ ਕਹਿ ਲਓ ਕਿ ਜਨਨੀ ਹੈ, ਉਹਦੇ ਵਿੱਚੋਂ ਸ਼ਾਸਤਰੀ ਨਿਕਲਿਆ। ਪਰ ਸ਼ਾਸਤਰੀ ਸੰਗੀਤ ਦੇ ਵਿੱਚ ਅਸੀਂ ਕਲਾ ਪੱਖ ਨੂੰ ਭਾਰੂ ਕਰ ਲੈਂਦੇ ਹਾਂ, ਜਿਹੜਾ ਲੋਕ ਸੰਗੀਤ ਹੈ ਉਹਦੇ ਵਿੱਚ ਭਾਵ ਪੱਖ ਜ਼ਿਆਦਾ ਭਾਰੂ ਹੁੰਦਾ। ਸੋ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਹੈ ਉਹ ਮੈਂ ਕਹਿੰਦੀ ਹਾਂ ਸੰਗੀਤ ਨੂੰ ਸੰਪੂਰਨ ਕਰ ਦਿੰਦਾ ਹੈ। ਦੋਨਾਂ ਦੀ ਨੌਲੇਜ ਚਾਹੀਦੀ ਹੈ।
ਕਲਾਸੀਕਲ ਮਿਊਜ਼ਿਕ ਲੋਕ ਗੀਤ ਦੇ ਮੁਕਾਬਲੇ ਕਿਉਂ ਉਨਾ ਪਪੂਲਰ ਨਹੀਂ ਹੋਇਆ ਹੈ?
ਕਿਉਂਕਿ ਸਰ, ਰਾਗਾਂ ਦੀ ਜਿਹੜੀ ਕਠਿਨ ਉਹਨਾਂ ਦੇ ਨਿਯਮ ਨੇ, ਉਹ ਫੋਲੋ ਕਰਨੇ ਪੈਂਦੇ ਨੇ ਸ਼ਾਸਤਰੀ ਸੰਗੀਤ ਦੇ ਵਿੱਚ।
ਉਹਨੂੰ ਕਾਮਨ ਮੈਨ ਨਹੀਂ ਸਮਝ ਸਕਦਾ।
ਨਹੀਂ ਸਮਝ ਸਕਦਾ ਔਰ ਇੰਟਰਸਟ ਵੀ ਨਹੀਂ। ਆਪਾਂ ਕਹਿੰਦੇ ਜਿਹੜੀ ਸੌਖੀ ਚੀਜ਼ ਹੈ ਉਹ ਛੇਤੀ ਦਿਮਾਗ 'ਚ ਬੈਠਦੀ ਔਰ ਜਿਹੜਾ ਫੋਕ ਹੈ ਉਹ ਰੱਬ ਵੱਲੋਂ ਹੀ ਸਾਨੂੰ ਮਿਲਿਆ ਹੁੰਦਾ, ਉਹ ਸਾਡੇ ਗਲੇ 'ਚ ਹੁੰਦਾ ਔਰ ਅਸੀਂ ਸਮਝਦੇ ਵੀ ਹਾਂ ਕਿਉਂਕਿ ਅਸੀਂ ਆਪਣੀ ਭਾਸ਼ਾ ਨਾਲ ਜੁੜੇ ਹੁੰਦੇ ਹਾਂ।
ਛੇਤੀ ਦਿਮਾਗ।
ਇਸ ਕਰਕੇ ਫੋਕ ਹੈ ਜ਼ਿਆਦਾ ਛੇਤੀ
ਤੁਸੀਂ ਕੀ ਸਮਝਦੇ ਹੋ ਵੀ ਕਲਾਸੀਕਲ ਮਿਊਜ਼ਿਕ ਸਿੱਖਣ ਵਾਸਤੇ ਕਿੰਨਾ ਕੁ ਜਿਹੜਾ ਹੈਗਾ ਉਹ ਐਜੂਕੇਸ਼ਨ ਦੀ ਜਾਂ ਰਿਆਜ਼ ਦੀ ਜਾਂ ਸਿੱਖਣ ਦੀ ਕਿੰਨੀ ਕੁ ਜ਼ਰੂਰਤ ਹੈ?
ਜ਼ਰੂਰਤ ਤਾਂ ਹੈ ਜੀ, ਬਹੁਤ ਜ਼ਰੂਰਤ ਹੈ, ਪਰ ਇਹ ਡੈਡੀਕੇਸ਼ਨ ਨਾਲ ਹੀ ਹੁੰਦੀ ਹੈ। ਜਿਹੜੇ ਬੱਚੇ ਚਾਹੁੰਦੇ ਹੈ ਕਿ ਸੰਗੀਤ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ ਸਿੱਖਿਆ ਜਾਵੇ, ਉਹਨਾਂ ਨੂੰ ਕਲਾਸੀਕਲ ਸੰਗੀਤ ਸਿੱਖਣਾ ਚਾਹੀਦਾ। ਔਰ ਇਹ ਵਾਕਈ ਰਿਆਜ਼ ਮੰਗਦਾ ਹੈ, ਟਾਈਮ ਮੰਗਦਾ ਹੈ, ਤੇ ਜਿਹਨੂੰ ਇਹਦੀ ਸਮਝ ਆ ਗਈ, ਇਹਨੂੰ ਗਾਉਣ ਦਾ ਤਰੀਕਾ ਆ ਗਿਆ, ਫਿਰ ਉਹਨੂੰ ਇਹਦੇ ਵਿੱਚੋਂ ਜਿਹੜਾ ਆਨੰਦ ਮਿਲਦਾ ਉਹ ਕਿਸੇ ਹੋਰ ਸੰਗੀਤ ਚੋਂ ਨਹੀਂ ਮਿਲਦਾ।
ਨਹੀਂ। ਇਸੇ ਸਿਲਸਿਲੇ ਦੇ ਵਿੱਚ ਅੱਜ ਸਾਡੇ ਨਾਲ ਇਸੇ ਜੋ ਅੱਜ ਝਾੜ ਸਾਹਿਬ ਕਾਲਜ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ, ਸਵਰਾਕੀਰਤੀ ਦੇ ਡਾਇਰੈਕਟਰ ਡਾਕਟਰ ਗਵੀਸ਼ ਸਾਡੇ ਨਾਲ ਹੈ। ਡਾਕਟਰ ਗਵੀਸ਼, ਅੱਜ ਦੀ ਜਿਹੜੀ ਵਰਕਸ਼ਾਪ ਤੁਸੀਂ ਇੱਥੇ ਝਾੜ ਸਾਹਿਬ ਕਾਲਜ ਦੇ ਵਿੱਚ ਲਾਈ ਹੈਗੀ ਹੈ, ਉਹਦੇ ਬਾਰੇ ਕੁਝ ਸਾਨੂੰ ਜਾਣਕਾਰੀ ਦਿਓ, Nawan Zamana TV ਨੂੰ ਕੋਈ ਜਾਣਕਾਰੀ ਦਿਓ।
ਜੀ ਸਰ, ਬੇਸਿਕਲੀ ਸਾਡੀ ਇਹੀ ਕੋਸ਼ਿਸ਼ ਹੈਗੀ ਆ ਕਿ ਇਲਾਕੇ ਦੇ ਵਿੱਚ ਸੰਗੀਤ ਦੇ ਪ੍ਰਤੀ ਜਿਹੜਾ ਹੈਗਾ ਇੱਕ ਰੁਝਾਨ ਬਣਾਇਆ ਜਾਵੇ। ਆਮ ਤੌਰ ਤੇ ਸੰਗੀਤ ਨੂੰ ਸਿਰਫ ਇੱਕ ਮਨ ਪਰਚਾਵੇ ਦੇ ਤੌਰ ਤੇ ਲਿਆ ਜਾ ਰਿਹਾ। ਸਕੂਲਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਕੋਈ ਬਹੁਤ ਹੀ ਜ਼ਿਆਦਾ ਸੰਗੀਤ ਨੂੰ ਕੋਈ ਤਰਜੀਹ ਨਹੀਂ ਦਿੱਤੀ ਜਾਂਦੀ ਹੈਗੀ। ਸੋ ਸਾਡੀ ਕੋਸ਼ਿਸ਼ ਇਹੀ ਆ ਕਿ ਇਲਾਕੇ ਦੇ ਜਿੰਨੇ ਵੀ ਸਕੂਲ ਕਾਲਜ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਇੱਕ ਦਿਨ ਦੀ, 2 ਦਿਨ ਦੀ ਕੋਈ ਸੈਮੀਨਾਰ, ਕੋਈ ਪਰਫਾਰਮੈਂਸ ਰਖਵਾਈ ਜਾਵੇ, ਅਸੀਂ ਸਹਿਯੋਗ ਕਰੀਏ ਤੇ ਵਧੀਆ ਸੰਗੀਤ ਕੀ ਆ, ਸੰਗੀਤ ਦੀ ਕੀ ਇੰਪੋਰਟੈਂਸ ਆ, ਸਾਇੰਟੀਫਿਕਲੀ ਜੋ ਖੋਜਾਂ ਹੋ ਰਹੀਆਂ ਨੇ ਉਹਦੇ ਆਧਾਰ ਤੇ ਕਿਸ ਤਰੀਕੇ ਨਾਲ ਜਿਹੜਾ ਹੈਗਾ ਮਿਊਜ਼ਿਕ ਹੈਲਪ ਕਰਦਾ ਹੈਗਾ ਸਾਡੇ ਓਵਰਆਲ ਡਿਵੈਲਪਮੈਂਟ ਦੇ ਵਿੱਚ, ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਜਾਵੇ ਜੀ।
ਇੱਕ ਬੱਚੇ ਦੀ ਮਾਨਸਿਕਤਾ ਤੇ ਇਹਦਾ ਕੀ ਪ੍ਰਭਾਵ ਪੈਂਦਾ ਹੈਗਾ ਸੰਗੀਤ ਦਾ, from the very beginning to youth ਜਾਂ ਉਸ ਤੋਂ ਅੱਗੇ ਦੀ ਏਜ ਦੇ ਵਿੱਚ ਇਹਦਾ ਕੀ ਪ੍ਰਭਾਵ ਪੈਂਦਾ ਮਿਊਜ਼ਿਕ ਦਾ?
ਬੇਸਿਕਲੀ ਜੇ ਆਪਾਂ ਜਿਹੜੀਆਂ ਅੱਜ ਖੋਜਾਂ ਹੋ ਚੁੱਕੀਆਂ ਨੇ ਜਾਂ ਹੋ ਰਹੀਆਂ ਨੇ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਛੋਟਾ ਜਿਹੜਾ ਇੱਕ ਬੱਚਾ ਹੈਗਾ, ਉਹਦੇ ਵਿਕਾਸ ਦੇ ਵਿੱਚ, ਉਹਦੇ ਮੈਂਟਲ ਵਿਕਾਸ ਦੇ ਵਿੱਚ ਜਿਹੜੀਆਂ ਲੋਰੀਆਂ ਹੁੰਦੀਆਂ, ਜੇ ਮਾਤਾ ਲੋਰੀ ਦਿੰਦੀ ਹੈਗੀ ਆ ਜਾਂ ਕੋਈ ਰਾਈਮਸ ਹੁੰਦੀਆਂ ਨੇ ਜਾਂ ਅੱਛਾ ਸੰਗੀਤ ਹੈਗਾ, ਉਹ ਬਹੁਤ ਹੀ ਇੱਕ ਜ਼ਰੂਰੀ ਭੂਮਿਕਾ ਨਿਭਾਉਂਦਾ ਹੈਗਾ। ਯਾਨੀ ਆਪਾਂ ਅੱਜ ਗੱਲ ਵੀ ਕੀਤੀ ਸੀਗੀ, ਜਿਹੜਾ ਸੈਮੀਨਾਰ ਹੋਇਆ ਹੈਗਾ, ਉਹ 'ਚ ਡਿਟੇਲ 'ਚ ਗੱਲ ਹੋਈ ਸੀਗੀ ਕਿ ਜਿਹੜਾ ਇੱਕ ਆਪਣਾ ਮਿਊਜ਼ਿਕ ਹੈਗਾ ਹੈ, ਜਦੋਂ ਬੱਚਾ ਉਹ ਕਰਦਾ ਹੈਗਾ, ਉਸ ਛੋਟੀ ਉਮਰ ਤੋਂ ਸਿੱਖਦਾ ਹੈਗਾ, ਤਾਂ ਉਹ ਸਿੱਖਣ ਦੇ ਨਾਲ ਉਹਦਾ ਬ੍ਰੇਨ ਕਾਫੀ ਜ਼ਿਆਦਾ ਐਕਟੀਵੇਟ ਹੁੰਦਾ ਹੈਗਾ, ਕਿਉਂਕਿ ਮਿਊਜ਼ਿਕ ਦੇ ਵਿੱਚ ਸਾਇੰਸ ਵੀ ਆ ਜਾਂਦੀ ਆ, ਆਰਟਸ ਵੀ ਆ ਜਾਂਦੀ ਆ, ਮੈਥਮੈਟਿਕਸ ਵੀ ਆ ਜਾਂਦਾ। ਉਹਨੇ ਸੁਰਾਂ ਦਾ ਵੀ ਧਿਆਨ ਰੱਖਣਾ, ਉਹਨੇ ਵਰਡਸ ਦਾ ਵੀ ਖਿਆਲ ਰੱਖਣਾ ਹੈਗਾ, ਉਹਨੇ ਤਾਲ ਦਾ ਵੀ ਖਿਆਲ ਰੱਖਣਾ। ਸੋ ਕਿੰਨਾ ਕੁਛ ਹੀ ਆ ਜਾਂਦਾ ਜਿਹੜੀ ਉਹਦੀ ਪਰਸਨੈਲਿਟੀ ਨੂੰ ਡਿਵੈਲਪ ਕਰਦਾ। ਜਦੋਂ ਬੱਚਾ ਸਟੇਜ ਤੇ ਬੈਠਦਾ ਹੈ, ਉਹਦੇ 'ਚ ਚੰਗੇ ਗੁਣ ਆਉਂਦੇ ਨੇ, ਜਿੱਦਾਂ ਕਿ ਉਹ ਨਿਡਰ ਹੋ ਜਾਂਦਾ ਹੈਗਾ, ਕੌਨਫੀਡੈਂਸ ਆ ਜਾਂਦਾ ਹੈਗਾ, ਉਹਦੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਸਾਡੇ ਕੋਲੇ ਕਈ ਬੱਚੇ ਆਉਂਦੇ ਨੇ ਤੇ ਪੇਰੈਂਟਸ ਦੱਸਦੇ ਨੇ ਕਿ ਪਹਿਲਾਂ ਇਹ ਕੋਈ ਸਾਡੇ ਘਰ ਆ ਜਾਂਦਾ ਸੀ ਤੇ ਅੰਦਰ ਲੁਕ ਜਾਂਦਾ ਸੀ ਬੱਚਾ, ਬਟ ਹੁਣ ਸਾਡੇ ਕੋਲੇ ਕੁਝ ਮਹੀਨੇ ਲਾਉਣ ਤੋਂ ਬਾਅਦ ਬੜਾ ਅੱਛਾ ਉਹ ਡੀਲ ਕਰਦੇ ਨੇ, ਸਟੇਜ ਤੇ ਵੀ ਚੜ੍ਹਦੇ ਨੇ, ਗੱਲ ਕਰਦੇ ਨੇ। ਸੋ I think ਛੋਟੇ ਬੱਚੇ ਨੂੰ ਬੜਾ ਹੀ ਜ਼ਰੂਰੀ ਐਕਸਪੋਜ਼ਰ ਦੇਣਾ ਕਿਸੇ ਵੀ ਆਰਟ ਫਾਰਮ ਦੀ।
ਅੱਛਾ, ਕੀ ਮਿਊਜ਼ਿਕ ਨੂੰ ਐਜ਼ ਅ ਹੋਲ ਆਪਾਂ ਉਹਦੇ 'ਚ EMPLOYMENT ਤੌਰ ਤੇ ਜਿਹੜਾ ਹੈਗਾ ਉਹ ਐਕਸੈਪਟ ਕਰ ਸਕਦੇ ਹੈਗੇ?
ਦੇਖੋ, ਜੋ ਇੰਡੀਆ ਦੇ ਹਾਲਾਤ ਨੇ, ਉਹਦੇ ਵਿੱਚ ਜੌਬਸ ਤਾਂ ਵੈਸੇ ਬਹੁਤ ਘੱਟ ਰਹੀਆਂ ਨੇ। ਹੁਣ ਇਹ ਇੱਕ ਪੋਲੀਟੀਕਲ ਜਿਹਾ ਵਿਸ਼ਾ ਹੋ ਗਿਆ ਹੈਗਾ, ਬਟ ਹਾਂ, ਫੇਰ ਵੀ ਜੇ ਮਿਊਜ਼ਿਕ ਨੂੰ ਦੇਖੀਏ ਤਾਂ ਕਈ ਸਾਰੇ ਆਸਪੈਕਟ ਹੈਗੇ ਨੇ। ਆਪਣਾ ਕੋਈ ਸਕੂਲ ਖੋਲ੍ਹਿਆ ਜਾ ਸਕਦਾ, ਟੀਚਰ ਲੱਗਿਆ ਜਾ ਸਕਦਾ ਜਾਂ ਸਟੂਡੀਓ ਵਰਕ ਕੀਤਾ ਜਾ ਸਕਦਾ ਹੈਗਾ, ਮਿਊਜ਼ੀਸ਼ੀਅਨ ਬਣਿਆ ਜਾ ਸਕਦਾ ਹੈਗਾ। So we can do, but jobs ਬਹੁਤ ਘੱਟ ਹੈਗੀਆਂ।
ਪਰ ਇਸ ਦੇ ਨਾਲ ਤੁਸੀਂ ਕਹਿੰਦੇ ਵੀ ਜੌਬ ਤਾਂ ਬਹੁਤ ਘੱਟ ਹੈਗੇ ਆ, ਉਹਦੇ ਨਾਲ ਇਹ ਹੈਗਾ ਕਿ ਵੀ ਮਿਊਜ਼ਿਕ ਦੇ ਜਿਹੜੇ ਹੈਗੇ ਲਵਰਸ ਉਹ ਵੀ ਬਹੁਤ ਘੱਟ ਹੈਗੇ ਆ, ਇਹਦੇ ਬਾਰੇ ਕੀ ਕਹਿਣਾ?
ਉਹਦੇ ਵਿੱਚ ਨਾ ਕਈ, ਮੈਨੂੰ ਲੱਗਦਾ ਵੀ ਜਿਹੜਾ ਕਾਰਨ ਹੈਗਾ, ਕਲਾਕਾਰ ਖੁਦ ਵੀ ਹੈਗੇ ਨੇ। ਕਈ ਕਲਾਕਾਰ ਨੇ ਜਿਹੜੇ ਅਸ਼ਲੀਲ ਗਾਉਂਦੇ ਨੇ ਜਾਂ ਕਈ ਕਲਾਕਾਰ ਨੇ ਉਹ ਮਤਲਬ ਔਰਤਾਂ ਦੇ ਪ੍ਰਤੀ ਬੜੀ ਭੱਦੀ ਸ਼ਬਦਾਵਲੀ ਵਰਤਦੇ ਨੇ। ਕਈ ਕਲਾਕਾਰ ਨੇ ਉਹ ਗਨ ਕਲਚਰ ਨੂੰ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ। ਫਿਰ ਉਹ ਕਿਤੇ ਨਾ ਕਿਤੇ ਪਬਲਿਕ ਦੂਰ ਹੁੰਦੀ ਹੈਗੀ ਹੈ। ਉਹ ਕਈ ਕਾਰਨ ਨੇ। ਹੋਰ ਇੱਕ ਹੋਰ ਕਾਰਨ ਹੈਗਾ, ਜਿਹੜੇ ਕਲਾਸੀਕਲ ਸਿੰਗਰਸ ਨੇ ਜੇ ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਣੇ ਆਪ ਨੂੰ ਇੰਨਾ ਕਨਫਾਈਨ ਕੀਤਾ ਹੋਇਆ ਹੈਗਾ, ਉਹ ਵੀ ਆਪਣੇ ਆਪ ਨੂੰ ਅਲੱਗ ਰੱਖਦੇ ਨੇ। ਉਹ ਮੰਨਦੇ ਨੇ ਕਿ ਸਾਡਾ ਕਲਾਸੀਕਲ ਸੰਗੀਤ ਜਿਹੜਾ ਬੜਾ ਹੀ ਕਲਾਸ ਵਾਸਤੇ ਹੈਗਾ। ਉਹ ਤਾਂ ਕਹਿੰਦੇ ਹੀ ਹੈਗੇ ਨੇ ਕਿ it is for the class, ਆਮ ਲੋਕਾਂ ਦੇ ਸਮਝ ਨਹੀਂ ਆਉਂਦਾ। ਸੋ ਕਈ ਤਰ੍ਹਾਂ ਦੀਆਂ ਪ੍ਰੋਬਲਮ ਨੇ ਜਿਹਨੂੰ ਸ਼ਾਇਦ ਇਕੱਠੇ ਮਿਲ ਕੇ ਬੈਠ ਕੇ ਜਦੋਂ ਮੀਟਿੰਗਸ ਹੋਣਗੀਆਂ, ਕੁਝ ਸੈਮੀਨਾਰਸ ਹੋਣਗੇ, ਉਹਦੇ ਵਿੱਚ ਡਿਸਕਸ ਕਰਕੇ ਆਪਾਂ ਸ਼ਾਇਦ ਇਹਦਾ ਹੱਲ ਕੱਢ ਸਕਦੇ।
ਤੁਸੀਂ ਕਹਿੰਦੇ ਵੀ ਮਿਊਜ਼ਿਕ ਜਿਹੜਾ ਨਾ ਉਹ ਗਨ ਕਲਚਰ ਨੂੰ ਔਰ ਓਬਸੀਨਿਟੀ ਨੂੰ ਜ਼ਿਆਦਾ ਐਨਕਰੇਜ ਕਰਦਾ ਹੈਗਾ।
ਜੀ।
ਇਹਦੀ ਕੀ ਰੈਮੇਡੀ ਹੈ ਤੁਹਾਡੇ ਖਿਆਲ ਮੁਤਾਬਕ?
ਮੇਰਾ ਖਿਆਲ ਹੈ ਸਰ, ਰੈਮੇਡੀ ਤਾਂ ਇਹੀ ਆ ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਸ਼ੁਰੂਆਤੀ ਜਿਹੜੇ ਛੋਟੇ ਬੱਚੇ ਨੇ ਉੱਥੋਂ ਹੀ ਸਟਾਰਟ ਕਰਨਾ ਪਏਗਾ। ਉਹਨਾਂ ਨੂੰ ਇਹ ਦੱਸਣਾ ਪਏਗਾ ਕਿ ਅਸਲ ਮਿਊਜ਼ਿਕ ਕੀ ਹੈ, ਵਧੀਆ ਚੀਜ਼ ਕੀ ਹੈਗੀ ਹੈ। ਸਕੂਲਾਂ ਦੇ ਵਿੱਚ ਜਾਣਾ ਪਏਗਾ, ਸਕੂਲਾਂ ਨੂੰ ਵੀ ਮਿਊਜ਼ਿਕ ਨੂੰ
ਪ੍ਰਮੋਟ
ਸੀਰੀਅਸਲੀ ਲੈਣਾ ਪਏਗਾ। ਮਤਲਬ ਮੈਂ ਦੱਸ ਰਿਹਾ ਸੀ ਅੱਜ ਵਰਕਸ਼ਾਪ ਦੇ ਵਿੱਚ ਵੀ ਜਿੱਥੇ ਮੈਂ ਪੜ੍ਹਿਆ ਉਹਨਾਂ ਸਕੂਲਾਂ 'ਚ ਤਾਂ ਸਬਜੈਕਟ ਕੀ, ਟੀਚਰ ਤੱਕ ਨਹੀਂ ਸੀਗਾ। ਸੋ ਮੈਂ ਤਾਂ ਬਹੁਤ ਬਾਅਦ 'ਚ ਜਾ ਕੇ ਸਾਡੇ ਸਮਰਾਲੇ ਦੇ ਭਾਈ ਕੁਲਵੀਰ ਸਿੰਘ ਜੀ, ਉਹਨਾਂ ਕੋਲੇ ਮੈਂ ਸਿੱਖਣਾ ਸ਼ੁਰੂ ਕੀਤਾ, ਹੌਲੀ ਹੌਲੀ ਚੀਜ਼ਾਂ ਸਮਝ ਆਉਣ ਲੱਗੀਆਂ। ਤੇ ਮੇਰਾ ਖਿਆਲ ਆ ਵੀ ਸਾਨੂੰ ਸੀਰੀਅਸ ਹੋਣਾ ਪਏਗਾ।
ਅੱਜ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਕਾਲਜ ਝਾੜ ਸਾਹਿਬ ਵਿੱਚ ਐਜ਼ ਬੱਚਿਆਂ ਨੂੰ ਇੱਕ ਵਰਕਸ਼ਾਪ ਦੇ ਤੌਰ ਤੇ ਆਏ, ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦਿੱਤਾ?
ਬੱਚਿਆਂ ਨੂੰ ਇਹ ਸੰਦੇਸ਼ ਦਿੱਤਾ ਸਰ ਕਿ ਮਿਊਜ਼ਿਕ ਸਿਰਫ ਮਨ ਪਰਚਾਵੇ ਦਾ ਸਾਧਨ ਨਹੀਂ ਹੈਗਾ, ਇਹ ਓਵਰਆਲ ਗਰੋਥ ਦੇ ਲਈ, ਬੱਚੇ ਦੇ ਵਿਕਾਸ ਦੇ ਲਈ। ਔਰ ਇੱਕ ਖਾਸ ਗੱਲ ਹੈਗੀ ਆ ਕਿ ਜਿਹੜਾ ਸਾਡਾ ਦਿਮਾਗ ਹੈਗਾ ਉਹ ਇੰਨਾ ਵਿਕਸਿਤ ਕਰ ਦਿੰਦਾ ਹੈਗਾ ਮਿਊਜ਼ਿਕ। ਜਿਹੜੇ ਖੋਜਾਂ ਦੇ ਆਧਾਰ ਤੇ ਦੱਸਿਆ ਗਿਆ, ਗੁਣੀਜਨਾਂ ਨੇ ਦੱਸਿਆ, ਸਾਇੰਟਿਸਟਾਂ ਨੇ, ਕਿ ਜੇ ਕੋਈ ਵਿਦਿਆਰਥੀ ਮਿਊਜ਼ਿਕ ਆਪਟ ਕਰਦਾ, ਮਿਊਜ਼ਿਕ ਕਰਦਾ ਹੈਗਾ, ਸਿੱਖਦਾ ਹੈਗਾ, ਤਾਂ ਉਹਦੇ ਬਾਕੀ ਸਬਜੈਕਟਾਂ ਦੇ ਵਿੱਚ ਵੀ ਨੰਬਰ ਵੱਧ ਜਾਂਦੇ ਹੈਗੇ। ਸੋ ਅਸੀਂ ਇਹੀ ਸੰਦੇਸ਼ ਦੇਵਾਂਗੇ ਕਿ ਜਿਹੜੇ ਵੀ ਬੱਚੇ ਕਰ ਸਕਦੇ ਨੇ ਉਹਨਾਂ ਨੂੰ ਮਿਊਜ਼ਿਕ ਲੈਣਾ ਚਾਹੀਦਾ, ਸਿੱਖਣਾ ਚਾਹੀਦਾ ਜਾਂ ਕਮ ਸੇ ਕਮ ਮਿਊਜ਼ਿਕ ਸੁਣਨਾ ਚਾਹੀਦਾ, ਅੱਛਾ ਮਿਊਜ਼ਿਕ।
ਸੋ ਦੋਸਤੋ, ਇਹ ਸੀ ਸਾਡੇ ਨਾਲ ਸਵਰਾ ਕੀਰਤੀ ਇੰਸਟੀਚਿਊਸ਼ਨ ਦੇ ਡਾਇਰੈਕਟਰ ਗਵੀਸ਼। ਸੋ ਇਹਨਾਂ ਨੇ ਅੱਜ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਝਾੜ ਸਾਹਿਬ ਦੇ ਵਿੱਚ ਆਪਣਾ ਜਿਹੜਾ ਹੈਗਾ ਵਰਕਸ਼ਾਪ ਲਾਈ ਔਰ ਇੱਥੇ ਦੀ ਜਿਹੜੀ ਬੱਚੀਆਂ ਹੈਗੀਆਂ, ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਦੱਸਿਆ ਹੈਗਾ ਕਿ ਉਸ ਦਾ ਬਹੁਤ ਅੱਛਾ ਇੰਪੈਕਟ ਗਿਆ ਹੈਗਾ। ਨਾਲ ਹੀ ਕਾਲਜ ਦੀ ਜਿਹੜੀ ਹੈਗੀ ਹੈੱਡ ਆਫ the department ਹੈਗੀ ਮਿਊਜ਼ਿਕ ਦੀ, ਅਮਨਪ੍ਰੀਤ ਕੌਰ ਕੰਗ, ਉਹਨਾਂ ਨੇ ਵੀ ਸਾਡੇ ਨਾਲ ਜਿਹੜੀਆਂ ਹੈਗੀਆਂ ਮਿਊਜ਼ਿਕ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ ਹੈਗੀਆਂ ਔਰ ਬੱਚਿਆਂ ਨੇ ਆਪਣੀ ਜਿਹੜੀ ਹੈਗੀ ਹੈ, ਇਹਨਾਂ ਦੀ ਜਿਹੜੀ ਟੀਮ ਹੈਗੀ ਹੈ, ਉਸ ਨੇ ਵੀ ਆਪਣੀ ਪਰਫਾਰਮੈਂਸ ਦਿੱਤੀ ਹੈਗੀ ਹੈ। ਮੈਂ ਸੁਰਜੀਤ ਸਿੰਘ ਪੱਤਰਕਾਰ ਸਮਰਾਲਾ ਤੋਂ, thank you.